ਤਸਵੀਰ ਜੋ ਸਾਹਮਣੇ ਆਈ ਹੈ, ਇਹ ਕਾਫੀ ਦੁਖਦਾਈ ਤਸਵੀਰ ਸਾਹਮਣੇ ਆਈ ਹੈ, ਕਿਉਂਕਿ ਇੱਕ ਵਿਆਹੁਤਾ ਕੁੜੀ ਦੇ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਹੈ। ਇਲਜ਼ਾਮ ਲੱਗਦੇ ਨੇ ਚਾਚੇ ਸਹੁਰੇ ਤੇ। ਜੀ ਹਾਂ, ਚਾਚੇ ਸਹੁਰੇ ਤੋਂ ਦੁਖੀ ਹੋ ਕੇ ਇਸ ਵਿਆਹੁਤਾ ਨੇ ਖੁਦਕੁਸ਼ੀ ਕੀਤੀ ਹੈ। ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਫਿਲਹਾਲ ਪੁਲਿਸ ਵੱਲੋਂ ਇੱਕ ਵਿਅਕਤੀ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਹੈ। ਜੋ ਕਾਰਵਾਈ ਹੈ ਪੁਲਿਸ ਨੇ ਉਹ ਕਰਨ ਦੀ ਗੱਲ ਵੀ ਆਖੀ ਹੈ। ਕਿਸ ਤਰ੍ਹਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਇਹ ਤੁਸੀਂ ਦੇਖ ਸਕਦੇ ਹੋ। ਜੋ ਮਾਮਲਾ ਸਾਹਮਣੇ ਆਇਆ ਹੈ, ਇਹ ਅਜਨਾਲਾ ਦੇ ਅਧੀਨ ਪੈਂਦੇ ਪਿੰਡ ਖਾਨਵਾਲਾ ਤੋਂ ਸਾਹਮਣੇ ਆਇਆ ਹੈ। ਇੱਕ ਵਿਆਹੁਤਾ ਔਰਤ ਜੋ ਕਿ ਆਪਣੇ ਚਾਚੇ ਸਹੁਰੇ ਤੋਂ ਦੁਖੀ ਸੀ। ਇਲਜ਼ਾਮ ਲਗਾਏ ਜਾ ਰਹੇ ਨੇ ਕਿ ਚਾਚਾ ਸਹੁਰਾ ਜੋ ਲੜਕੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਉਸ ਦੇ ਨਾਲ ਅਕਸਰ ਲੜਾਈ ਝਗੜਾ ਕਰਦਾ ਸੀ, ਜਿਸ ਤੋਂ ਬਾਅਦ ਉਸਨੇ ਪਰੇਸ਼ਾਨ ਹੋ ਕੇ ਜ਼ਹਿਰੀਲੀ ਚੀਜ਼ ਨਿਗਲ ਲਈ ਹੈ ਤੇ ਖੁਦਕੁਸ਼ੀ ਕਰ ਲਈ ਹੈ। ਵਿਆਹੁਤਾ ਕੁੜੀ ਦਾ ਨਾਮ ਮਨਜੋਤ ਕੌਰ ਦੱਸਿਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਤੋਂ ਫਿਲਹਾਲ ਪਰਿਵਾਰ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਥਾਣਾ ਅਜਨਾਲਾ ਦੇ ਐਸਐਚਓ ਨੇ ਇਸ ਸੰਬੰਧੀ ਵੱਡਾ ਬਿਆਨ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਮ੍ਰਿਤਕ ਔਰਤ ਦੀ ਮਾਤਾ ਦੇ ਵੱਲੋਂ ਜੋ ਬਿਆਨ ਦਿੱਤੇ ਗਏ ਨੇ, ਉਸ ਦੇ ਆਧਾਰ ਤੇ ਚਾਚੇ ਸਹੁਰੇ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ, ਕਿਹੜਾ ਪਿੰਡ ਹੈ, ਜਿਹਦੀ ਮੌਤ ਹੋਈ, ਤੁਹਾਡੀ ਕੀ ਲੱਗਦੀ, ਸਾਰਾ ਵਿਸਤਾਰ ਨਾਲ ਦੱਸਿਓ।
ਪੁੱਤ, ਮੇਰੀ ਧੀ ਹੈ ਤੇ ਖਾਣ ਵਾਲ ਵਿਆਹੀ ਮੈਂ।
ਕੀ ਨਾਂ ਸੀ ਬੇਟੀ ਦਾ?
ਹੈਂ, ਮਨਜੋਤ ਕੌਰ।
ਤੁਹਾਡਾ ਕੀ ਨਾਂ ਹੈ?
ਮੇਰਾ ਸੱਤ।
ਕਿੰਨੇ ਸਾਲ ਹੋਏ ਵਿਆਹ ਨੂੰ?
ਵਿਆਹ ਨੂੰ 5 ਸਾਲ ਹੋ ਗਏ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਪੁੱਤ ਇਹ ਹੋਈ, ਸਹੁਰਾ ਲੜਦਾ ਸੀ ਬੜੇ ਚਿਰ, ਜਿਉਂਦੀ ਰਹੀ ਹੁੰਦਾ ਹੀ ਲੜਦੇ ਹਨ ਸਾਰੇ ਜੀ। ਮੇਰੀ ਧੀ ਦਾ ਮਾਰ ਕੁੱਟਦੇ ਹਨ। ਮੈਂ ਜਾਣੀ ਆ, ਫੋਨ ਕਰਦੇ ਹਨ ਤੇ ਮੈਂ ਜਾਣੀ ਆ, ਹੱਥ ਮੁੱਤ ਦੇ ਆਉਂਦੀ। ਪੁੱਤ, ਤੂੰ ਨਾ ਕੋਈ, ਤੇਰੀ ਧੀ ਨਹੀਂ ਕੁੰਦੀ ਰਹੀ। ਤੇਰੀ ਧੀ ਦੰਦਾਂ ਦੰਦ ਨਹੀਂ ਪੁੱਤ ਚੁੱਕਦੀ ਰਹੀ।
ਕੁੱਟ ਮਾਰ ਕਿਉਂ ਕਰਦੇ ਸੀ?
ਕੁੱਟ ਮਾਰਿਆ ਸੀ, ਥਾਂ ਥੀਪਾ ਨਹੀਂ ਹੈਗਾ, ਆਂਦੇ ਛੰਨ ਵੱਖਰੀ ਪਾ ਦੇ, ਬਰਾਂਡੇ 'ਚ ਪੁੱਤ ਮੰਜੇ ਡਾਹੁੰਦੇ ਹਨ। ਮੇਰੀ ਧੀ ਦੇ ਉੱਥੇ ਵੀ ਕੱਢਦੇ ਹਨ ਮੇਰੀ ਧੀ ਨੂੰ। ਦਾਜ ਦੇ ਸਾਰੇ ਪਾਣ ਦਿੱਤਾ ਨੂੰ।
ਅੱਜ ਕੀ ਗੱਲਬਾਤ ਹੋਈ ਹੈ?
ਅੱਜ ਪੁੱਤ ਮੇਰੀ ਧੀ ਨੂੰ ਮੈਂ ਮਾਰਿਆ, ਮੈਂ ਉੱਥੇ ਖੁਦ ਗਈ ਹਾਂ। ਸਹੁਰਾ ਗਲ ਪਿਆ ਆ, ਆਂਦੀ ਬੀਬੀ ਐ ਨੂੰ ਹੋਵੇ ਤੇ ਮੈਂ ਤਾਰ ਲਾਉਣ ਤੇ ਪੁੱਤ ਹੋਈ ਬੱਤੀ ਵਾਲੀ ਤਾਰ ਲਾਈ ਹੈ ਤੇ ਮੇਰੀ ਧੀ ਦਾ ਪੱਖਾ ਬੰਦ ਕਰ ਦਿੱਤਾ ਹੈ ਤੇ ਉਹਨੇ ਲਾਈ, ਮੇਰੀ ਧੀ ਨੇ ਲਾ ਦਿੱਤੀਆਂ। ਫਿਰ ਆ ਸਹੁਰਾ ਗਲ ਪੈ ਗਿਆ। ਮੈਂ ਬਾਹ ਬੂਹ ਕੇ ਘਰ ਨੂੰ ਆ ਗਈ ਤੇ ਫਿਰ ਮਗਰੋਂ ਮੇਰੀ ਧੀ ਨੂੰ ਫੇਰ ਉਹਨਾਂ ਬੜਾ ਮਾਰਿਆ। ਹਾਂ, ਤੇ ਫਿਰ ਇਹਨਾਂ ਗੁੱਸੇ ਨਾਲ ਦਵਾਈ ਪੁੱਤ ਖਾ ਲਈ ਇਹਨੇ ਮੇਰੀ ਧੀ ਨੇ। ਸਹੁਰਾ ਵਾ ਸਾਰੇ ਮੇਰੀ ਧੀ ਦੇ ਵੈਰ ਪਏ। ਹਾਂ, ਮੈਂ ਕੱਲੀ ਕੱਲੀ ਮੇਰੀ ਧੀ ਸੀ, ਮੇਰਾ ਬੰਦਾ ਵੀ ਨਹੀਂ ਹੈਗਾ ਸਿਰ ਤੇ।
ਮੇਨ ਕਾਰਨ ਕੀ ਰਿਹਾ? ਅੱਜ ਝਗੜਾ ਹੋਇਆ, ਜਿਹੜਾ ਪਹਿਲਾਂ ਝਗੜਾ ਹੁੰਦਾ ਸੀ ਉਹਦਾ ਕੀ ਕਾਰਨ ਸੀ?
ਉਹਦਾ ਪੁੱਤ ਇਤਨੇ ਆਖ ਕੇ ਆਉਂਦੀ ਰਹੀ, ਹੋ ਜਾਂਦੇ ਰਹੇ ਨੇ ਚੁੱਪ। ਤੇ ਅੱਜ ਆਖ ਕੇ ਆਇਆ ਤੇ ਮਗਰ ਮੇਰੀ ਧੀ ਨੇ ਆਂਦੀ ਹੋ ਗਈ, ਮੇਰੀ ਮਾਂ ਆਉਂਦੀ, ਗੁੱਸੇ ਨਾਲ ਦਵਾਈ ਖਾ ਲਈ। ਉਹਨਾਂ ਕੁੱਟਿਆ ਬੜਾ ਮੇਰੀ ਧੀ ਨੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਂ ਪੁੱਤ ਫੋਨ ਲਾਇਆ ਹੈ, ਮੇਰੀ ਧੀ ਲਾ ਦਿੰਦੀ, ਪੜ੍ਹੀ ਸੀ ਨਾ। ਅੱਛਾ। ਹਾਂ, ਮੇਰੀ ਧੀ ਪੜ੍ਹੀ, ਮੈਂ ਪੜ੍ਹਾਈ ਸੀ।
ਜਦੋਂ ਤੁਹਾਨੂੰ ਤੁਹਾਡੀ ਬੇਟੀ ਨੇ ਫੋਨ ਕੀਤਾ, ਉਦੋਂ ਕੀ ਗੱਲਬਾਤ ਹੋਈ ਤੁਹਾਡੀ?
ਉਹ ਗੱਲਬਾਤ ਤਾਰਾਂ ਦੀ ਪੁੱਤ ਹੋਈ ਲਾਉਣ ਦੀ। ਆਂਹਦੀ ਬੀਬੀ ਐ ਨੂੰ ਆ, ਮੇਰਾ ਸਹੁਰਾ ਲੜਦਾ। ਮੈਂ ਚੱਲ ਮੇਰੇ ਨਾਲ ਤੁਰ ਜਾ ਘਰ, ਅੱਗੇ ਵੀ ਤੁਰ ਜਾਂਦੀ ਰਹੀ ਤੂੰ। ਕਹਿੰਦੀ ਨਹੀਂ ਬੀਬੀ, ਮੈਂ ਇੱਥੇ ਰਹਿਣੀ ਆ, ਤੂੰ ਜਾਓ ਘਰਾਂ ਵਾਲਿਆ ਘਰੇ ਹੀ ਰਹਿਣਾ।
ਸਰ ਮਤਰੇਆ ਹੀ ਨਾਲੇ ਸਹੁਰਾ।
ਹਾਂ।
ਅੱਛਾ।
ਹਾਂ, ਸਹੁਰਾ ਮਤਰੇਆ, ਸਕਾ ਨਹੀਂ, ਸਹੁਰਾ ਹੈ।
ਅੱਛਾ, ਚਾਚਾ ਸਹੁਰਾ।
ਹਾਂ, ਚਾਚਾ
ਭਾਜੀ ਆ ਜਿਹੜਾ, ਉਹਦਾ ਮਾਂ ਪਿਓ ਨਹੀਂ।
ਚਾਚਾ ਸਹੁਰਾ। ਇਹਨੇ ਮੇਰੀ ਧੀ ਖਾ ਲਈ ਪੁੱਤ। ਕੱਲੀ ਕੱਲੀ ਮੇਰੀ ਧੀ।
ਤੇ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ?
ਹਾਂ।
ਆਰੋਪੀ ਕਿਹਨੂੰ ਮੰਨਦੇ ਹੋ? ਚਾਚੇ ਸਹੁਰੇ ਨੂੰ ਮੰਨਦੇ ਹੋ ਕਿ ਕਿਸੇ ਹੋਰ?
ਹਾਂਜੀ, ਉਹਨਾਂ ਨੂੰ।
ਜਿਹੜਾ ਇਹਦਾ ਘਰ ਵਾਲਾ ਉਹ ਠੀਕ ਸੀ?
ਉਹ ਠੀਕ, ਉਹ ਚੰਗਾ ਵਿਚਾਰਾ, ਸਿੱਧਾ।
ਕੰਮ ਤੇ ਲੱਗਾ ਭਿੰਡੀ ਸੈਦੀ।
ਉਹ ਸਾਡੇ ਪਿੰਡ ਲੱਗਾ ਸੀ।
ਉਹਦੇ ਗਊ ਢਾਂਡਾ ਮੇਰਾ ਜਵਾਈ ਵਿਚਾਰਾ। ਘਰ ਉਹਦਾ ਉਜਾੜ ਦਿੱਤਾ ਇਹਨਾਂ ਨੇ, ਮੇਰੀ ਧੀ ਨਹੀਂ ਲੱਭਣੀ ਸਾਰੀ ਉਮਰ।
ਕਿੰਨੇ ਬੱਚੇ ਕਿੰਨੇ ਸੀ?
ਦੋ, ਗੁੱਡੀ ਤੇ ਕਾਕਾ ਹੈ, ਗੁੱਡੀ ਏਡੀ ਸਾਰੀ ਇੱਥੇ ਲਿਆਓ ਵੇ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਹਾਂ?
ਕੀ ਮੰਗ ਕਰਦੇ ਹੋ? ਪੁਲਿਸ ਪਹੁੰਚੀ ਹੈ ਮੌਕੇ ਤੇ?
ਨਹੀਂ।
ਨਹੀਂ, ਆ ਗਏ।
ਆਏ ਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਨਹੀਂ, ਇਨਸਾਫ ਲੱਗ।
ਮੇਰਾ ਨਾਮ ਬਾਗਾ ਸਿੰਘ, ਭਿੰਡੀਆਂ ਸੈਦਾਂ ਪਿੰਡ ਮੇਰਾ, ਮੇਰੇ ਚਾਚੇ ਦੀ ਕੁੜੀ ਸੀ। ਤੇ ਇਹਨੇ ਸਾਨੂੰ ਫੋਨ ਲਾਇਆ ਤੇ ਮੈਂ ਨਾਲ ਗਿਆ ਚਾਚੀ ਦੇ ਉੱਥੇ। ਇਹਦਾ ਜਿਹੜਾ ਸਹੁਰਾ, ਚਾਚਾ ਸਹੁਰਾ, ਉਹ ਗਲ ਪਿਆ ਸਾਡੇ ਹੁੰਦਿਆਂ। ਅਸੀਂ ਇੱਕ ਵਾਰੀ ਬਿਠਾ ਆਏ ਆ, ਬਾਅਦ ਚ ਮਗਰੋਂ ਇਹਨੇ ਗੁੱਸੇ ਨਾਲ ਦਵਾਈ ਪੀ ਲਈ ਆ। ਸਾਨੂੰ ਨੀ ਇੰਨਾ ਦੱਸਿਆ। ਬਾਅਦ ਚ ਫਿਰ ਅਜਨਾਲੇ ਲੈ ਕੇ ਗਏ, ਅਜਨਾਲੇ ਨਾਲ ਜਵਾਬ ਦਿੱਤਾ, ਬਾਈ ਲੋਪੋਕੇ ਲੈ ਕੇ ਗਏ, ਲੋਪੋਕੇ ਜਵਾਬ ਮਿਲ ਗਿਆ, ਬਾਈ ਡੈਥ ਹੋ ਗਈ। ਹਾਂਜੀ।
ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ?
ਪਹਿਲਾਂ ਵੀ ਰਹਿੰਦਾ ਸੀ ਨਾਲ ਲੜਾਈ ਝਗੜਾ। ਹਾਂਜੀ। ਥਾਂ ਥੂੰ ਤੋਂ ਰਹਿੰਦਾ ਸੀ। ਜਿਹੜਾ ਭਾਜੀ ਆ ਸਾਡਾ, ਜੀਜਾ ਜਿਹੜਾ ਸਾਡਾ, ਇਹਦੇ ਸਕਾ ਮਾਂ ਪਿਓ ਨਹੀਂ ਹੈਗਾ। ਸਕਾ ਮਾਂ ਪਿਓ ਨਹੀਂ ਹੈਗਾ, ਚਾਚਾ ਸਹੁਰਾ ਸੀ ਇਹਦਾ। ਅੱਛਾ। ਚਾਚੀ ਚਾਚੇ ਨੇ ਇਹਨਾਂ ਨੂੰ ਉਹ ਸੀ, ਇਹਨਾਂ ਨਾਲ ਲੜਾਈ ਝਗੜਾ ਕਰਦੇ ਸੀ ਇਹਨਾਂ ਨਾਲ। ਥਾਂ ਬੰਨੇ ਚੋਂ ਕੱਢਦੇ ਸੀ ਕਿ ਤੁਸੀਂ ਇੱਥੋਂ ਜਾਓ ਇੱਥੋਂ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨੇ ਆ ਵੀਰ ਜੀ, ਸਾਨੂੰ ਇਨਸਾਫ ਚਾਹੀਦਾ। ਚਾਚਾ ਸਾਡਾ ਬਹੁਤ ਚਿਰ ਦਾ ਪੂਰਾ ਹੋ ਗਿਆ, 20-22 ਸਾਲ ਹੋ ਗਏ। ਚਾਚੀ ਸਾਡੀ ਵੀ ਤੁਸੀਂ ਵੇਖ ਸਕਦੇ ਲੱਤੋਂ ਉਹੋ ਜਿਹੀ ਆ, ਤੇ ਸਾਨੂੰ ਇਨਸਾਫ ਚਾਹੀਦਾ। ਸਾਡੀ ਕੱਲੀ ਕੱਲੀ ਭੈਣ ਸੀ ਇਹ।
ਇਹ ਲੜਕੀ ਆ ਮਨਜੋਤ ਕੌਰ, ਪਤਨੀ ਮਨਪ੍ਰੀਤ ਸਿੰਘ, ਵਾਸੀ ਖਾਨਵਾਲ। ਇਹਦੀ ਸ਼ਾਦੀ 5 ਕੁ ਸਾਲ ਪਹਿਲਾਂ ਮਨਪ੍ਰੀਤ ਸਿੰਘ ਪੁੱਤਰ ਛਿੰਦਾ ਸਿੰਘ ਨਾਲ ਹੋਈ ਸੀ। ਤੇ ਇਹ ਜਿਹੜੇ ਕੱਲ੍ਹ ਮਿਤੀ 12/9 ਨੂੰ ਇਹਨਾਂ ਦੇ ਲੜਕੀ ਦੀ ਮਾਤਾ ਸੱਤੀ ਪਤਨੀ ਸਰਬਜੀਤ ਸਿੰਘ ਵਾਸੀ ਭਿੰਡੀ ਸੈਦਾਂ ਜਿਹੜੀ ਇਹਨੂੰ ਮਿਲਣ ਗਈ ਸੀ, ਉਹਦੇ ਕਹਿਣ ਮੁਤਾਬਕ ਵੀ ਇਹ ਜਿਹੜਾ ਇਹਦਾ ਚਾਚਾ ਸਹੁਰਾ ਮਹਿੰਦਰ ਸਿੰਘ ਪੁੱਤਰ ਨਿੱਕਾ ਸਿੰਘ ਆ, ਇਹਨੇ ਇਹਨੂੰ ਤੰਗ ਪਰੇਸ਼ਾਨ ਕੀਤਾ ਸੀ ਤੇ ਕੁੱਟਮਾਰ ਕੀਤੀ ਸੀ, ਇਹਦੇ ਨਾਲ ਆਪਸੀ ਝਗੜਾ ਹੋਇਆ, ਜਿਸ ਤੋਂ ਨਾ ਇਹਨੇ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਤੇ ਮੁਕੱਦਮਾ ਦਰਜ ਕੀਤਾ ਵਾ। ਤਫਤੀਸ਼ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੋਈ ਗ੍ਰਿਫਤਾਰੀ ਕੀਤੀ ਗਈ ਹੈ?
ਹਾਲੇ ਕੋਈ ਗ੍ਰਿਫਤਾਰੀ ਨਹੀਂ।
Ludhiana Live ਦੇ ਲਈ ਬਿਊਰੋ ਰਿਪੋਰਟ।